ਕਾਂਗਰਸ ਪਾਰਟੀ ਇਹ ਸੀਟ ਜਿੱਤੂਗੀ ਔਰ ਮਾਨ ਸਾਹਿਬ ਦਾ ਜਿਹੜਾ ਘਰ ਹੈ, ਉਹ ਅਸੀਂ ਠੀਕ ਅੱਠ ਤਰੀਕ ਨੂੰ ਤਾਲਾ ਲਵਾ ਦੇਣਾ ਜਿਹੜਾ ਲਿਆ। ਦੋਵੇਂ ਇੱਕੇ ਥਾਲੀ ਦੇ ਚੱਟੇ ਵੱਟੇ। ਅਸੀਂ ਦੋਵਾਂ ਬਾਰੇ ਇਸ ਮੁੱਦੇ ਤੇ ਕੋਈ ਕਮੈਂਟ ਨਹੀਂ ਕਰਨਾ। ਇਹ ਉਹਨਾਂ ਨਾਲ ਸੀ, ਉਹ ਇਹਨਾਂ ਨਾਲ ਸੀ, ਸਾਰੇ ਰਲੇ ਹੈ।
ਤਾਂ
ਮਾਨ ਸਾਹਿਬ ਦੀ ਲਾਟਰੀ, ਉਹ ਲਾਟਰੀ ਕੀ ਹੈ?
ਹਾਂਜੀ, ਦੱਸੋ।
ਬੰਦੇ ਦੇ ਘਰੇ ਜਾਂਦੇ ਆ, ਉਹਨੂੰ ਕਹਿੰਦੇ ਦਸ ਲੱਖ ਰੁਪਇਆ ਲੈ ਲਾ, ਸਾਨੂੰ ਜੁਆਇਨ ਕਰ ਲਾ, ਪੰਜ ਲੱਖ ਰੁਪਇਆ ਲੈ ਲਾ, ਸਾਡੇ ਨਾਲ ਆ ਜਾ। ਪਰ ਜੋ ਮਰਜ਼ੀ ਵੰਡ ਦਿਓ ਮਾਨ ਸਾਹਿਬ, ਕੰਮ ਖਤਮ ਹੋ ਗਿਆ। ਕਰਾਂਗੇ।
ਕਹਿੰਦੇ ਮੇਰੀ ਇੱਕ ਸੀਟ ਹਾਰ ਗਈ, ਮੈਨੂੰ ਕੋਈ ਫਰਕ ਨਹੀਂ ਪੈਣਾ ਤੇ ਲੋਕਾਂ ਦਾ ਹੀ ਕੰਮ ਜਿਹੜੇ ਘਟਨੇ ਆ।
ਡੇਢ ਸਾਲ ਪਹਿਲਾਂ ਕੀ ਹੋ ਗਿਆ? ਢਾਈ ਸਾਲਾਂ 'ਚ, ਢਾਈ ਸਾਲਾਂ 'ਚ ਕੀ ਹੋਇਆ?
ਇਹ ਧਮਕੀ ਹੈ? ਇਹ ਕੋਈ ਧਮਕੀ ਹੈ? ਇਹ ਲੋਕਤੰਤਰ 'ਚ ਧਮਕੀ ਹੈ?
ਕਹਿ ਰਹੇ ਨੇ।
ਆਪਣੇ ਕੰਮ ਕਰਾਓ, ਧਮਕੀਆਂ ਨਾ ਦਿਓ।
ਮੈਨੂੰ ਸਵਾਦ ਬੜਾ ਆਉਂਦਾ ਜਦੋਂ ਕੋਈ ਮੈਨੂੰ ਟਾਰਗੇਟ ਕਰਦਾ, ਮੈਨੂੰ ਬੜਾ ਸਵਾਦ।
ਅੱਛਾ, ਕਾਰਨ?
ਐਵੇਂ ਗੱਲ ਬਣਦੀ ਹੈ। Raja Warring ਪਹਿਲਾਂ ਬਾਦਲ ਵਾਲੇ ਟਾਰਗੇਟ ਕਰਦੇ ਹੁੰਦੇ ਸੀ। ਜਿਹੜਾ ਟਾਰਗੇਟ ਕਰਦਾ ਹੈ ਰਾਜੇ ਵੜਿੰਗ ਨੂੰ ਆਨੰਦ ਬੜਾ ਆਉਂਦਾ, ਔਰ ਜਿੰਨਾ ਜਿਵੇਂ ਜਿਵੇਂ ਟਾਰਗੇਟ ਕਰਦੇ ਆ ਉਹਨਾਂ ਥਾਂ ਨੂੰ ਜਾਂਦੇ। ਉਹ ਮੈਂ ਕਿਹਾ ਸੀਟ ਜਿੱਤ ਚੁੱਕੇ ਆ, ਜਿਹਦੇ ਨਾਲ ਸ਼ਰਤ ਲਵਾਉਣੀ ਆ ਲਵਾ ਦੇ, ਮੁੱਖ ਮੰਤਰੀ ਸਾਹਿਬ ਨਾਲ ਜੇ ਲਵਾਉਣੀ ਹੈ ਸ਼ਰਤ ਲਵਾ ਦੇ। ਬੀਜੇਪੀ ਦਾ ਝੰਡਾ ਤੇ ਝਾੜੂ ਦਾ ਝੰਡਾ ਛੱਤ ਤੇ ਤੇ ਵੋਟ ਹੱਥ। ਰਾਹੁਲ ਗਾਂਧੀ ਨੇ ਕਿਹਾ ਕਿ ਜੋ ਤੁਸੀਂ ਹਿੰਦੂ ਦੀ ਗੱਲ ਕਰਕੇ, ਤੁਸੀਂ ਅਸਲ ਹਿੰਦੂ ਨਹੀਂ ਹੈ, ਅਸਲ ਹਿੰਦੂ ਅਸੀਂ ਹੈ ਜਿਹੜੇ ਡਰ ਨਹੀਂ ਫੈਲਾਉਂਦੇ, ਭੈ ਨਹੀਂ ਫੈਲਾਉਂਦੇ।
ਜਲੰਧਰ ਜਿਮਨੀ ਚੋਣਾਂ 'ਚ ਵੱਡੇ ਲੀਡਰ ਜ਼ੋਰ ਅਜਮਾਇਸ਼ ਕਰ ਰਹੇ ਨੇ ਤੇ ਅਸੀਂ ਇਸ ਵੇਲੇ ਜਲੰਧਰ 'ਚ ਮੌਜੂਦ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਾਂਗਰਸ ਵੱਲੋਂ ਵੱਡੀ ਰੈਲੀ ਕੀਤੀ ਜਾ ਰਹੀ ਹੈ ਤੇ ਕਾਂਗਰਸ ਦੇ ਪ੍ਰਧਾਨ Raja Warring ਇਸ ਵੇਲੇ ਡੋਰ ਟੂ ਡੋਰ ਕਰਦੇ ਨਜ਼ਰ ਆ ਰਹੇ ਨੇ। ਤਾਂ ਮਿਹਨਤ ਇਸ ਵੇਲੇ ਲਗਾਤਾਰ ਚੱਲ ਰਹੀ ਹੈ। ਸਾਡੇ ਨਾਲ Raja Warring ਜੀ ਮੌਜੂਦ ਨੇ। ਵੜਿੰਗ ਸਾਹਿਬ, ਕਿੱਦਾਂ ਚੱਲ ਰਹੀ ਫਿਰ ਕੈਂਪੇਨ?
ਦੇਖੋ, ਕਾਂਗਰਸ ਦਾ ਹਰ ਵਰਕਰ ਗਲੀ ਗਲੀ ਹੈ। ਅੱਜ ਔਜਲਾ ਸਾਹਿਬ, ਡੈਣੀ ਜੀ, ਦੱਤੀ ਸਾਹਿਬ, ਅਸੀਂ ਸਾਰੇ ਲੋਕ ਅੱਜ ਘਰ ਘਰ ਜਾ ਕੇ ਰੋਜ਼ਾਨਾ ਵੋਟਾਂ ਮੰਗ ਰਹੇ ਹਾਂ। ਔਰ ਮੈਨੂੰ ਲੱਗਦਾ ਕਿ ਵੱਡੇ ਫਰਕ ਦੇ ਨਾਲ ਕਾਂਗਰਸ ਪਾਰਟੀ ਇਹ ਸੀਟ ਜਿੱਤੂਗੀ ਔਰ ਮਾਨ ਸਾਹਿਬ ਦਾ ਜਿਹੜਾ ਘਰ ਹੈ, ਉਹ ਅਸੀਂ ਠੀਕ ਅੱਠ ਤਰੀਕ ਨੂੰ ਤਾਲਾ ਲਵਾ ਦੇਣਾ ਜਿਹੜਾ ਲਿਆ।
ਤਾਂ ਉਹ ਕਹਿੰਦੇ ਪਰ ਮੈਂ ਪੱਕਾ ਹੀ ਇੱਥੇ ਆ ਗਿਆ ਹੁਣ ਲੋਕਾਂ ਦੀ ਸਮੱਸਿਆਵਾਂ ਸੁਣਨ ਵਾਸਤੇ।
ਇਹ ਪਹਿਲਾਂ ਵੀ ਕਹਿੰਦੇ ਸੀ ਮੁੱਖ ਮੰਤਰੀ ਸਾਹਿਬ ਮੈਂ ਪੱਕਾ ਆ ਗਿਆ।
ਹੂੰ
ਇਹ ਤੋਂ ਬਾਅਦ ਚਾਰ ਥਾਵੀਂ ਹੋਰ ਇਲੈਕਸ਼ਨ ਹੈ, ਉੱਥੇ ਵੀ ਕਹਿਣਗੇ ਮੈਂ ਪੱਕਾ ਆ ਗਿਆ, ਪਰ ਪੱਕਾ ਹੁਣ ਇਹਨਾਂ ਦੇ ਘਰ ਨੂੰ ਇੱਥੋਂ ਵਾਲੇ ਨੂੰ ਤਾਲਾ ਲਾ ਦੇਣਾ।
ਹੂੰ ਪਰ ਜਿਹੜਾ ਕੱਲ ਸ਼ੋਅ ਹੋਇਆ ਉਹਨੂੰ ਕਿਸ ਤਰ੍ਹਾਂ ਵੇਖਦੇ ਹੋ? ਉਹ ਕਹਿੰਦੇ ਉਹ ਚੋਰ ਆ, ਕਹਿੰਦਾ ਉਹ ਚੋਰ ਆ।
ਯਾਰ ਹੁਣ ਮੈਂ ਕੀ ਕਰਾਂ? ਉਹ ਇੱਕ ਕਹਾਵਤ ਹੈ, ਭੁੱਖਾ ਛੱਡ ਪਰੇ, ਉਹ ਨਹੀਂ ਮੈਂ ਸੁਣਾਉਂਦਾ।
ਉਹ ਚਲੋ ਚਲੋ ਸੁਣਾ ਦਿਓ ਕੀ ਆ।
ਪਰ ਮੇਰੇ ਕਹਿਣ ਦਾ ਮਤਲਬ ਉਹ ਦੋਵੇਂ ਇੱਕੇ ਥਾਲੀ ਦੇ ਚੱਟੇ ਵੱਟੇ। ਅਸੀਂ ਦੋਵਾਂ ਬਾਰੇ ਇਸ ਮੁੱਦੇ ਤੇ ਕੋਈ ਕਮੈਂਟ ਨਹੀਂ ਕਰਨਾ। ਇਹ ਉਹਨਾਂ ਨਾਲ ਸੀ, ਉਹ ਇਹਨਾਂ ਨਾਲ ਸੀ, ਸਾਰੇ ਰਲੇ ਹੈ।
ਅੱਜ ਸੀਐਮ ਮਾਨ ਕਹਿੰਦੇ ਨੇ ਕਿ ਜਿਹੜੇ ਲਾਟਰੀ ਬਾਜ਼, ਦੜੇ ਸੱਟੇ ਵਾਲੇ ਸਭ ਬੰਦ ਕਰਾ ਦੇਣੇ ਆ।
ਲਾਟਰੀ ਤਾਂ ਉਹਨਾਂ ਨੇ ਖੋਲ ਰੱਖੀ ਹੈ। ਸੀਐਮ ਸਾਹਿਬ ਨੇ ਇੱਕ ਨਵੀਂ ਲਾਟਰੀ ਖੋਲੀ ਵੀ ਹੈ।
ਹੂੰ
ਆਓ ਵੀਹ ਲੱਖ ਰੁਪਇਆ ਲਓ ਤੇ ਸਾਨੂੰ ਜੁਆਇਨ ਕਰੋ, ਆਓ ਦਸ ਲੱਖ ਰੁਪਇਆ। ਨਵੀਂ ਲਾਟਰੀ ਚੱਲ ਰਹੀ ਹੈ ਜਲੰਧਰ ਵੈਸਟ ਦੇ ਵਿੱਚ, ਮਾਨ ਸਾਹਿਬ ਦੀ ਲਾਟਰੀ।
ਪੱਕਾ?
ਉਹ ਲਾਟਰੀ ਕੀ ਹੈ?
ਹਾਂਜੀ, ਦੱਸੋ।
ਬੰਦੇ ਦੇ ਘਰੇ ਜਾਂਦੇ ਆ, ਉਹਨੂੰ ਕਹਿੰਦੇ ਦਸ ਲੱਖ ਰੁਪਇਆ ਲੈ ਲਾ, ਸਾਨੂੰ ਜੁਆਇਨ ਕਰ ਲਾ, ਪੰਜ ਲੱਖ ਰੁਪਇਆ ਲੈ ਲਾ, ਸਾਡੇ ਨਾਲ ਆ ਜਾ, ਪਰ ਜੋ ਮਰਜ਼ੀ ਵੰਡ ਦਿਓ ਮਾਨ ਸਾਹਿਬ, ਕੰਮ ਖਤਮ ਹੋ ਗਿਆ।
ਰਾਜਾ ਵੜਿੰਗ ਮੈਦਾਨ 'ਚ ਹੈ ਹੁਣ ਇਸ ਵੇਲੇ। ਰਾਜਾ ਵੜਿੰਗ ਹੁਣ ਫੁੱਲ ਮੈਦਾਨ 'ਚ ਰਹਿਣਗੇ ਚਾਰ ਦਿਨ ਇੱਥੇ।
ਰਾਜਾ ਵੜਿੰਗ ਤਾਂ ਕਈ ਦਿਨਾਂ ਚੋਂ ਮੈਦਾਨ 'ਚ ਹੈ। ਰਾਜਾ ਵੜਿੰਗ ਤੇ ਸਾਰੀ ਕਾਂਗਰਸ, ਆਹ ਦੇਖ ਲਓ, ਚਾਰ ਬੰਦੇ ਖੜੇ ਐ, ਪੰਜਵੇਂ ਆ ਮਜੀਠੇ ਵਾਲੇ ਫਿਰਦੇ ਐ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹਰ ਬੰਦਾ ਇਹ ਗੱਲ ਚਾਹੁੰਦਾ, ਇਹ ਪਬਲਿਕ ਦੀ ਡਿਮਾਂਡ ਹੈ ਕਿ ਕਾਂਗਰਸ ਪਾਰਟੀ ਹੁਣ ਮੋਢੀ ਹੋ ਕੇ ਇਸ ਪੰਜਾਬ ਦੀ ਵਾਗਡੋਰ ਸੰਭਾਲੇ। ਅੱਜ ਜੋ ਹਾਲਾਤ ਲੁਧਿਆਣਾ 'ਚ ਹੋਏ ਹੈ, ਸ਼ਰੇਆਮ ਰੋਜ਼ਾਨਾ ਕਤਲੇਆਮ ਹੋ ਰਿਹਾ ਹੈ ਔਰ ਸਭ ਤੋਂ ਵੱਧ ਨਸ਼ਾ, ਦੜਾ ਸੱਟਾ, ਲੁੱਟ ਖੋਹ, ਮੈਂ ਸਮਝਦਾ ਲਾਟਰੀਆਂ, ਆ ਚਿੱਟਾ ਇਸ ਹਲਕੇ 'ਚ ਹੈ। ਮਾਨ ਸਾਹਿਬ ਅੱਜ ਤੋਂ ਡੇਢ ਸਾਲ ਪਹਿਲਾਂ ਇੱਥੇ ਆਏ ਸੀ ਜਦੋਂ ਰਿੰਕੂ ਨੂੰ ਟਿਕਟ ਮਿਲੀ ਹੈ, ਇਸੇ ਤਰ੍ਹਾਂ ਦੇ ਹਾਲਾਤ ਸਨ।
ਤੁਹਾਡੀ ਕੀ ਕਮਿਟਮੈਂਟ ਹੈ ਅੱਜ? ਅੱਜ ਤੁਸੀਂ ਕੀ ਕਮਿਟਮੈਂਟ ਲੋਕਾਂ ਨੂੰ ਦੇਣਾ ਹੈ?
ਮੇਰਾ ਤਾਂ ਮੇਰੀ ਇਹ ਕਮਿਟਮੈਂਟ ਹੈ ਵੀ ਇਹਨਾਂ ਨੂੰ ਇੱਕ ਵਾਰੀ ਪਾਸੇ ਲਾਓ, ਇੱਕ ਸਬਕ ਸਿਖਾਓ ਕਿ ਜੇ ਕੋਈ ਝੂਠੇ ਵਾਅਦੇ ਸਾਡੇ ਨਾਲ ਕਰੇਗਾ, ਅਸੀਂ ਜਨਤਾ ਜਿਹੜੀ ਹੈ ਉਹਨਾਂ ਨੂੰ ਸਬਕ ਸਿਖਾਉਣ ਦਾ ਕੰਮ ਕਰਾਂਗੇ। ਔਰ ਸਾਡੀ ਇੱਕ ਜਿਹੜੀ ਬੀਬੀ ਸੁਰਿੰਦਰ ਕੌਰ ਹੈ, ਵਿਧਵਾ ਔਰਤ ਹੈ, ਪੰਜ ਚਾਰ ਵਾਰ ਦੀ ਕੌਂਸਲਰ ਹੈ ਔਰ ਮੈਨੂੰ ਪੂਰਨ ਉਮੀਦ ਹੈ ਅਗਰ ਲੋਕਾਂ ਨੇ ਵਾਗਡੋਰ ਉਹਨਾਂ ਦੇ ਹੱਥ ਵਿੱਚ ਸੰਭਾਲੀ, ਔਰਤ ਹੋਣ ਦੇ ਨਾਤੇ ਔਰ ਹਰੇਕ ਘਰ ਦੇ ਚੁੱਲ੍ਹੇ ਤੱਕ ਉਹ ਪਹੁੰਚ ਕਰ ਸਕਦੀ ਹੈ, ਮੈਨੂੰ ਲੱਗਦਾ ਕਿ ਅਸੀਂ ਸਾਰੇ ਮੁੱਦਿਆਂ ਤੇ ਆਉਣ ਵਾਲੇ ਸਮੇਂ 'ਚ ਕੰਮ ਕਰਾਂਗੇ।
ਹਾਂਜੀ ਜੀ, ਉਹ ਕਹਿੰਦੇ ਮੇਰੀ ਇੱਕ ਸੀਟ ਹਾਰ ਗਈ, ਮੈਨੂੰ ਕੋਈ ਫਰਕ ਨਹੀਂ ਪੈਣਾ ਤੇ ਲੋਕਾਂ ਦਾ ਹੀ ਕੰਮ ਜਿਹੜੇ ਘਟਨੇ ਆ।
ਡੇਢ ਸਾਲ ਪਹਿਲਾਂ ਕੀ ਹੋ ਗਿਆ, ਢਾਈ ਸਾਲਾਂ 'ਚ ਢਾਈ ਸਾਲਾਂ 'ਚ ਕੀ ਹੋਇਆ?
ਇਹ ਧਮਕੀ ਹੈ? ਇਹ ਕੋਈ ਧਮਕੀ ਹੈ?
ਜੀ
ਇਹ ਲੋਕਤੰਤਰ 'ਚ ਧਮਕੀ ਹੈ?
ਕਹਿ ਰਹੇ ਨੇ।
ਆਪਣੇ ਕੰਮ ਕਰਾਓ, ਧਮਕੀਆਂ ਨਾ ਦਿਓ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਕੈਂਪੇਨ ਚੱਲ ਰਹੀ ਹੈ ਲਗਾਤਾਰ। ਇੰਟਰਵਿਊ ਵੜਿੰਗ ਸਾਹਿਬ, ਕੀ ਕਹਿਣਾ ਚਾਹੋਗੇ ਕਿ ਲੁਧਿਆਣਾ ਇਲੈਕਸ਼ਨ ਵੀ ਤੁਸੀਂ ਲੜੀ ਹੈ ਬੜੀ ਜੋਸ਼ੋ ਖਰੋਸ਼ ਨਾਲ, ਉੱਥੇ ਵੀ ਬੜੇ ਹਮਲੇ ਸੀ, ਇੱਥੇ ਵੀ ਇਸ ਤਰ੍ਹਾਂ ਦੇ ਹਮਲੇ ਆ, ਕਾਰਨ ਕੀ ਹੈ? ਰਾਜਾ ਵੜਿੰਗ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ?
ਮੈਨੂੰ ਤਾਂ ਕੋਈ ਮੈਨੂੰ ਸਵਾਦ ਬੜਾ ਆਉਂਦਾ ਜਦੋਂ ਕੋਈ ਮੈਨੂੰ ਟਾਰਗੇਟ ਕਰਦਾ, ਮੈਨੂੰ ਬੜਾ ਸਵਾਦ।
ਅੱਛਾ, ਕਾਰਨ?
ਐਵੇਂ ਗੱਲ ਬਣਦੀ ਹੈ, ਰਾਜਾ ਵੜਿੰਗ ਪਹਿਲਾਂ ਬਾਦਲ ਵਾਲੇ ਟਾਰਗੇਟ ਕਰਦੇ ਹੁੰਦੇ ਸੀ, ਜਿਹੜਾ ਟਾਰਗੇਟ ਕਰਦਾ ਹੈ ਰਾਜੇ ਵੜਿੰਗ ਨੂੰ ਆਨੰਦ ਬੜਾ ਆਉਂਦਾ ਔਰ ਜਿੰਨਾ ਜਿਵੇਂ ਜਿਵੇਂ ਟਾਰਗੇਟ ਕਰਦੇ ਆ ਉਹਨਾਂ ਤਾਂਹ ਨੂੰ ਜਾਂਦੇ ਆ।
ਹੂੰ ਇਹ ਵੀ ਸੀਟ ਫਿਰ ਤਾਂ ਤੇ ਇਹ ਵੀ ਸੀਟ ਤਾਂ ਤੇ ਜਾਊਗੀ, ਤਾਂ ਤੇ ਜਾਏਗੀ ਸੀਟ
ਇਹ ਤਾਂ ਕਿੱਥੇ ਉਹ ਮੈਂ ਕਿਹਾ ਸੀਟ ਜਿੱਤ ਚੁੱਕੇ ਆ, ਜਿਹਦੇ ਨਾਲ ਸ਼ਰਤ ਲਵਾਉਣੀ ਆ ਲਵਾ ਦੇ, ਮੁੱਖ ਮੰਤਰੀ ਸਾਹਿਬ ਨਾਲ ਜੇ ਲਵਾਉਣੀ ਹੈ ਸ਼ਰਤ ਲਵਾ ਦੇ, ਲਵਾ ਦੇ।
ਮੁੱਖ ਮੰਤਰੀ ਸਾਹਿਬ ਨਾਲ। ਉਹ ਕਹਿੰਦੇ ਮੈਂ ਬੈਠਾ ਜਿਤਾ ਜਿਤਾ ਕੇ ਲੈ ਕੇ ਜਾਣਾ।
ਮੈਂ ਕਿਹਾ ਮੁੱਖ ਮੰਤਰੀ ਸਾਹਿਬ ਨਾਲ ਜੇ ਸ਼ਰਤ ਲਵਾਉਣੀ ਹੈ ਤਾਂ ਲਵਾ ਦੇ।
ਕਹਿੰਦੇ ਪਹਾੜਾਂ ਤੋਂ ਕਾਗਜ਼ ਲੈ ਕੇ ਆਣੇ ਮੈਂ, ਜਿਹੜੇ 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 ਕਾਲੇ ਕਾਗਜ਼ ਪਹਾੜਾਂ 'ਚ ਪਏ ਉਹ ਵੀ ਲਿਆਣੇ ਆ।
ਰਾਮੂਵਾਲੀਆ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਫਲਾਨਿਆਂ ਦੇ ਮੁੰਡਾ ਜੰਮ ਸਕਦਾ ਹੈ ਲੇਕਿਨ ਫਲਾਨੇ ਨਹੀਂ ਆ ਸਕਦੇ।
ਹਾਂਜੀ, ਹੂੰ
ਹੁਣ ਮੈਂ ਕਹਿੰਦਾ ਫਲਾਨਿਆਂ ਦੇ ਮੁੰਡਾ ਜੰਮ ਸਕਦਾ ਹੈ, ਮਾਨ ਸਾਹਿਬ ਸੀਟ ਨਹੀਂ ਜਿੱਤ ਸਕਦੇ।
ਨਹੀਂ ਜੀ ਸਰ, ਤਾਂ ਤੁਸੀਂ ਵੇਖ ਸਕਦੇ ਹੋ ਕੈਂਪੇਨ ਤੁਹਾਨੂੰ ਦਿਖਾ ਰਹੇ ਆ ਇਸ ਵੇਲੇ। ਤੇ ਜਿਹੜੀ ਇੱਕ ਜਿਹੜਾ ਕਿਹਾ ਜਾ ਰਿਹਾ ਕਿ ਜਿਹੜੀ ਆਪਣੇ ਮਨ ਦੇ ਵਿੱਚ ਜਜ਼ਬਾ ਹੈ, ਉਹ ਰਾਜਾ ਵੜਿੰਗ ਜਿਹੜੇ ਇਸ ਵੇਲੇ ਪ੍ਰਗਟ ਕਰਦੇ ਨਜ਼ਰ ਆ ਰਹੇ। ਉਹਨਾਂ ਨੇ ਕਿਹਾ ਕਿ ਇਹ ਸੀਟ ਨਹੀਂ ਜਿੱਤ ਸਕਦੇ, ਤਾਂ ਚੈਲੰਜ ਇਸ ਵੇਲੇ ਇਹ ਸੀਟ ਬਣ ਚੁੱਕੀ ਕਾਂਗਰਸ ਪਾਰਟੀ ਵਾਸਤੇ। ਤਾਂ ਤੁਸੀਂ ਵੇਖੋ ਕਿ ਇਲੈਕਸ਼ਨ ਕੈਂਪੇਨ ਚੱਲ ਰਹੀ ਹੈ ਤਾਂ ਉਸ ਦੇ ਵਿੱਚ ਰਾਜਾ ਵੜਿੰਗ ਜਿਹੜੇ ਨੇ ਇਸ ਵੇਲੇ ਮੋਹਰੀ ਹੋ ਕੇ ਔਰ ਲੋਕਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਅਲੱਗ ਤਰ੍ਹਾਂ ਦਾ ਇੱਕ ਸੀਨ ਹੈ। ਤਾਂ ਇੱਥੇ ਜਿਹੜੀਆਂ ਮੁਸ਼ਕਲਾਂ ਅਲੱਗ-ਅਲੱਗ ਨੇ। ਤਾਂ ਰਾਜਾ ਵੜਿੰਗ ਜਿਹੜੇ ਨੇ ਕੁਲਫੀ ਕੁਲਫੀ ਖਾ ਰਹੇ ਨੇ। ਤੁਸੀਂ ਦੇਖੋ ਮੁਲਾਕਾਤ ਕਿਸ ਤਰੀਕੇ ਨਾਲ ਕਰ ਰਹੇ ਨੇ, ਹਰ ਇੱਕ ਬੰਦੇ ਨੂੰ ਇਸਤਕਬਾਲ ਕਰਦੇ ਨਜ਼ਰ ਆ ਰਹੇ, ਮਿਲ ਰਹੇ ਨੇ। ਤਾਂ ਲੋਕਾਂ ਦੇ ਨਾਲ ਮੁਲਾਕਾਤ ਇੱਥੇ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਸਾਂਸਦ ਗੁਰਜੀਤ ਸਿੰਘ ਔਜਲਾ ਵੀ ਨਾਲ ਨੇ, ਹੋਰ ਵੀ ਐਮਪੀ ਮੌਜੂਦ ਨੇ। ਤਾਂ ਜਿਹੜਾ ਹੈ ਅੱਜ ਵੇਲੇ ਹੱਥ 'ਚ ਬੈਨਰ ਫੜਿਆ ਐਮਪੀ ਸਾਹਿਬ।
ਬਿਲਕੁਲ, ਕਾਂਗਰਸ ਪਾਰਟੀ ਦਾ ਪ੍ਰਚਾਰ ਹੋ ਰਿਹਾ। ਬੀਬੀ ਸੁਰਿੰਦਰ ਕੌਰ ਵੱਡੀ ਲੀਡ ਨਾਲ ਜਿੱਤੂਗੀ। ਪਹਿਲੀ ਮਹਿਲਾ ਇਤਿਹਾਸ 'ਚ ਖੜੀ ਹੈ ਇੱਥੇ ਲੁ- ਅਹ ਜਲੰਧਰ ਦੇ, ਔਰ ਲੋਕਾਂ ਦਾ ਅਥਾਹ ਪਿਆਰ ਹੈ ਉਹਨਾਂ ਦੇ ਨਾਲ।
ਅੱਛਾ ਜੀ ਜੀ
ਪੰਜ ਵਾਰ ਕੌਂਸਲਰ ਰਹੇ ਨੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਰਾਜਾ ਵੜਿੰਗ ਦਿਖਾ ਰਹੇ ਤੁਹਾਨੂੰ ਕਿ ਇਸ ਵੇਲੇ ਸੜਕਾਂ ਤੇ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਨਾਲ ਉਹਨਾਂ ਦੀ ਸਮੁੱਚੀ ਟੀਮ ਹੈ, ਗਲੀਆਂ 'ਚ ਇਸ ਵੇਲੇ ਮੌਜੂਦ ਆ। ਤਾਂ ਤੁਸੀਂ ਵੇਖੋ ਵਰਕਰਾਂ ਦੇ ਨਾਲ ਇਸ ਵੇਲੇ ਸਾਂਝ ਪਾਈ ਹੈ। ਤਾਂ ਉਹਨਾਂ ਨੇ ਕਿਹਾ ਕਿ ਗਰੰਟਿਡ ਹੈ, ਮੈਂ ਸੀਟ ਜਿੱਤ ਚੁੱਕਾ ਵਾਂ। ਤਾਂ ਇਸ ਵੇਲੇ ਜਿਹੜਾ ਹੈ ਇਸ ਵੱਡੇ ਪੱਧਰ ਦੇ ਉੱਤੇ ਚੱਲ ਰਹੀ ਸੀਟ, ਉਹਦੇ ਵਿੱਚ ਅਸੀਂ ਗੱਲਬਾਤ ਕਰ ਰਹੇ ਹਾਂ। ਸਰ, ਤੁਸੀਂ ਵੇਖੋ ਮੁਲਾਕਾਤ ਕਿਵੇਂ ਕੀਤੀ ਜਾ ਰਹੀ ਹੈ,
ਉਹ ਬਾਈ ਕੀ ਹਾਲ ਹੈ? ਖਿੱਚ ਫੋਟੋ ਖਿੱਚ।
ਤਾਂ ਸੈਲਫੀ ਦਾ ਦੌਰ ਜਾਰੀ ਹੈ। ਤੁਸੀਂ ਵੇਖ ਸਕਦੇ ਹੋ ਕਿ ਰਾਜਾ ਵੜਿੰਗ ਜਿਹੜਾ ਹੈ ਇਸ ਵੇਲੇ ਸੈਲਫੀ। ਹਾਂਜੀ,
ਇਧਰ ਆ, ਪੁੱਛ ਲੈ ਕਿਹਨੂੰ ਵੋਟ ਪਾਉਣੀ ਹੈ, ਕਾਂਗਰਸ ਨੂੰ ਕਿ ਕਿਸੇ ਨੂੰ ਹੋਰ? ਦੱਸ ਦੇ ਅੱਜ, ਦੱਸ ਦੇ ਹੁਣ ਜੇ ਯਾਰੀ ਫੋਟੋ ਖਿਚਾਈ ਹੈ। ਹਾਂ, ਹੋਰ ਦੱਸ ਕਿਹਨੂੰ ਪੁੱਛਣਾ ਹੈ? ਇਹਨੂੰ ਪੁੱਛਣਾ ਹੈ? ਇਧਰ ਆਓ ਯਾਰ, ਕਿਹਨੂੰ ਵੋਟ ਪਾਉਣੀ ਹੈ?
ਕਾਂਗਰਸ ਨੂੰ, ਕਾਂਗਰਸ ਨੂੰ।
ਹਾਂ, ਨਾਰਾ ਦਿੱਤਾ ਹੈ, ਝੰਡਾ ਛੱਤ ਤੇ ਤੇ ਵੋਟ ਹੱਥ ਤੇ। ਬੀਜੇਪੀ ਦਾ ਝੰਡਾ ਤੇ ਝਾੜੂ ਦਾ ਝੰਡਾ ਛੱਤ ਤੇ ਤੇ ਵੋਟ ਹੱਥ ਤੇ।
ਅੱਛਾ, ਇੱਕ ਹੋਰ ਚੀਜ਼ ਹੈ, ਪਰ ਉਹਨਾਂ ਦੇ ਸਾਰੇ ਮੰਤਰੀ ਵੜਿੰਗ ਸਾਹਿਬ,
ਆਹ ਦੇਖ ਲੈ, ਕਿੱਥੇ ਪਾਉਣੀ ਹੈ ਵੋਟ?
ਅੱਛਾ ਵੜਿੰਗ ਸਾਹਿਬ, ਪਰ ਸਾਰੇ ਮੰਤਰੀ ਆ ਗਏ, ਇੱਕ ਇੱਕ ਮੰਤਰੀ ਨੂੰ ਇੱਕ ਇੱਕ ਵਾਰਡ ਦਿੱਤੀ ਹੈ।
ਮੈਂ ਕਿਹਾ ਸਾਰੇ ਮੰਤਰੀ ਚਿੱਤ ਕਰਕੇ ਭੇਜਾਂਗੇ, ਸਾਰੇ ਦੇ ਸਾਰੇ ਚਿੱਤ ਕਰਕੇ।
ਸਾਰੇ ਸਾਰੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸੈਲਫੀ ਦਾ ਦੌਰ ਲਗਾਤਾਰ ਜਾਰੀ ਹੈ। ਤਾਂ ਇਸ ਵੇਲੇ ਲੋਕਾਂ ਨੂੰ ਮਿਲਦੇ ਨਜ਼ਰ ਆ ਰਹੇ ਨੇ ਪੰਜਾਬ ਪ੍ਰਧਾਨ ਰਾਜਾ ਵੜਿੰਗ। ਤਾਂ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਦਿਖਾ ਰਹੇ ਹਾਂ ਕਿ ਜਿਹੜੇ ਇਸ ਵੇਲੇ ਲੋਕਾਂ ਦੇ ਘਰਾਂ 'ਚ ਜਾ ਕੇ ਲੋਕਾਂ ਨੂੰ ਮਿਲਦੇ ਨਜ਼ਰ ਆ ਰਹੇ ਨੇ। ਤਾਂ ਇਸ ਵੇਲੇ ਦੀ ਤਸਵੀਰ। ਹਾਂਜੀ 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 ਦੱਸੋ ਜੀ।
ਇਹ ਭੈਣ ਜੀ ਆ, ਇੱਕ ਭੈਣ ਨੂੰ ਵੋਟ ਪਾਉਣਗੇ ਕਾਂਗਰਸ ਨੂੰ।
ਭੈਣ ਜੀ, ਮੈਂ ਇਲਾਕੇ ਦੀ ਸਮੱਸਿਆ ਕੀ ਹੈ, ਖੁੱਲ ਕੇ ਦੱਸੋ ਅੱਜ।
ਇਲਾਕੇ ਦੀ ਤਾਂ
ਇਲਾਕੇ ਦੀ ਪ੍ਰੋਬਲਮ ਕੀ ਹੈ?
ਬਾਅਦ ਚ ਕੋਈ ਨਹੀਂ ਆਂਦਾ ਜੀ ਇੱਥੇ।
ਬਾਅਦ ਚ ਪਾਣੀ ਦੀ ਸਮੱਸਿਆ।
ਜਿਹੜਾ ਵੋਟ ਜਿੱਤ ਕੇ ਜਾਂਦਾ ਨਾ, ਬਾਅਦ ਚ ਕੋਈ ਨਹੀਂ ਵੜਦਾ ਇੱਥੇ।
ਇਹ ਰਿੰਕੂ ਜੁੱਤਿਆ, ਉਹ ਨਹੀਂ ਵੜਿਆ। ਇਹ ਜਿਹੜਾ ਫੇਰ ਝਾੜੂ ਦਾ ਜਿੱਤਿਆ, ਉਹ ਜੁੱਤਿਆ, ਉਹ ਨਹੀਂ ਵੜਿਆ।
ਅੰਗਰਾਲ ਅੰਗਰਾਲ ਅੰਗਰਾਲ। ਪਰ
ਚੂਨੀ ਜਿੰਦਰ ਜੁੱਤਾ ਨੇ ਇੱਥੇ ਆਂਦਾ ਰਿਹਾ ਸੀ।
ਤੇ ਜਿਹੜੀ ਬੀਬੀ ਨੂੰ ਹੁਣ ਟਿਕਟ ਦਿੱਤੀ ਆ, ਉਹ ਤਾਂ ਚਾਰ ਵਾਰ ਇੱਥੇ ਹੀ ਐਮਸੀ ਜਿੱਤੀ ਆ, ਬੀਬੀ ਸੁਰਿੰਦਰ ਕੌਰ।
ਪਤਾ ਜੀ ਸਾਨੂੰ, ਪਹਿਲਾਂ ਜੁੱਤੇ ਨੇ, ਅੱਜ ਤੋਂ ਬੜੀ ਦੇਰ ਪਹਿਲਾਂ ਆਪਾਂ ਨਿੱਕੇ ਨਿੱਕੇ ਹੁੰਦੇ ਨੇ ਜਦੋਂ ਜੁੱਤੇ ਨੇ ਉਹ।
ਹਾਂ,
ਹਾਂਜੀ, ਵੋਟ ਪਾਉਣ ਦੀ ਨਹੀਂ ਗੱਲ ਕੋਈ ਵੀ, ਉਹ ਮਈਆ ਤਾਂ ਜਾਂ ਸਾਡਾ ਸਾਥ ਵੀ ਦੇਣ ਕੋਈ ਜ਼ਰਾ।
ਹੁਣ ਤਗੜਾ ਹੋ ਕੇ ਕੰਮ ਕਰਦੇ। ਹੁਣ ਤਾਂ ਹੁਣ ਭਗਵੰਤ ਮਾਨ ਨੇ ਕਹਿੰਦੇ ਘਰ ਲੈ ਲਿਆ ਇੱਥੇ
ਪਤਾ ਨਹੀਂ ਲਿਆ, ਆਪਾਂ ਉਹਦੇ ਕੋਲ ਕੀ ਲੈਣਾ ਜੀ, ਸਾਨੂੰ ਦਾਣੇ ਥੋੜੇ ਪਵਾ ਦੇਣੇ ਕਿਤੇ ਉਹਨੇ ਵੀ ਕੰਮ।
ਹੈ।
ਕਾਂਗਰਸ ਪਾਰਟੀ।
ਸੀਐਮ ਸਾਹਿਬ, ਫਿਰ ਕਿਸ ਤਰੀਕੇ ਨਾਲ ਦੇਖਦੇ ਹੋ, ਘਰ ਲੈ ਲਿਆ? ਉਹ ਕਹਿੰਦੇ ਮੇਰੀ ਬੜੀ ਵੱਡੀ ਅਪਰਚੂਨਿਟੀ ਹੈ, ਕਹਿੰਦੇ ਕਿ ਕਹਿੰਦੇ ਜਲ ਹੂੰ
ਤੇਰੇ ਸਾਹਮਣੇ ਉਹ ਕਹਿੰਦਾ ਅਸੀਂ ਤਾਂ, ਉਹ ਕਹਿੰਦੇ ਦਾਣੇ ਲੈਣੇ ਅਸੀਂ। ਉਹਨਾਂ ਨੂੰ ਸਭ ਨੂੰ ਪਤਾ ਯਾਰ, ਗਰੀਬ ਬੰਦਾ ਨੂੰ ਪਤਾ ਕਿ ਘਰ ਘੁਰ ਲੈਣ ਦੇ ਡਰਾਮੇ ਹੈ।
ਬਿਲਕੁਲ, ਤੋਂ ਤੁਸੀਂ ਦੇਖੋ ਕਿ ਮੁਲਾਕਾਤ ਦਾ ਦੌਰ ਜਾਰੀ ਹੈ। ਤਾਂ ਵੜਿੰਗ ਸਾਹਿਬ, ਕੁਝ ਬੀਜੇਪੀ ਵਾਲੇ ਸੈਲੀਬ੍ਰਿਟੀ ਬਹੁਤ ਲੈ ਕੇ ਆ ਰਹੇ ਨੇ, ਉਹ ਬੜੇ ਬੜੇ ਵੱਡੇ ਸੈਲੀਬ੍ਰਿਟੀ ਆ ਗਏ ਨੇ।
ਬੜਿਆ ਸੈਲੀਬ੍ਰੇਟਾਂ ਦੇ ਪਹਿਲਾਂ ਕੁੱਤੇ ਫੇਲ ਕੀਤੇ ਅਸੀਂ। ਇਹ ਜਨਤਾ ਹੈ, ਇਹ ਪਬਲਿਕ ਹੈ, ਸਭ ਜਾਣਤੀ ਹੈ। ਲੜਿਆ ਨਹੀਂ ਸਨੀ ਦਿਓਲ ਫਿਰ ਐਤਕੀ ਸੈਲੀਬ੍ਰਿਟੀ। ਇਹ ਬੜੇ ਸੈਲੀਬ੍ਰਿਟੀ ਫੇਲ ਕੀਤੇ ਹੈ। ਇਹ ਐਤਕੀ ਉਹਨਾਂ ਦਾ ਗੱਪ ਗੁੱਪ ਚੱਲ ਗਿਆ। ਤੁਸੀਂ ਦੇਖਿਓ ਹੁੰਦਾ ਕੀ ਹੈ। ਰਾਹੁਲ ਗਾਂਧੀ ਐ ਜਿਵੇਂ ਰਾਕਟ ਚੜਦਾ ਨਾ, ਐਵੇਂ ਚੜਦਾ ਹੁੰਦਾ ਹੈ, ਉੱਤੇ ਚੜ ਰਿਹਾ। ਇਸ ਵਾਰੀ ਭਾਸ਼ਣ ਦੰਦਲਾਂ ਪੈ ਗਈਆਂ ਅੱਜ ਬੀਜੇਪੀ ਵਾਲਿਆਂ ਦੇ ਸਾਹਮਣੇ, ਜਦੋਂ ਰਾਹੁਲ ਰਾਹੁਲ ਗਾਂਧੀ ਨੇ ਕਿਹਾ ਕਿ ਜੋ ਤੁਸੀਂ ਹਿੰਦੂ ਦੀ ਗੱਲ ਕਰਕੇ, ਤੁਸੀਂ ਅਸਲ ਹਿੰਦੂ ਨਹੀਂ ਹੈ, ਅਸਲ ਹਿੰਦੂ ਅਸੀਂ ਹੈ ਜਿਹੜੇ ਡਰ ਨਹੀਂ ਫੈਲਾਉਂਦੇ, ਭੈ ਨਹੀਂ ਫੈਲਾਉਂਦੇ।
ਉਹ ਕਹਿੰਦੇ ਪਰ ਹਿੰਦੂਆਂ ਨੂੰ ਬਦਨਾਮ ਕਰਤਾ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਰਾਜਾ ਵੜਿੰਗ ਇਸ ਵੇਲੇ ਰਾਜਾ ਵੜਿੰਗ ਇਸ ਵੇਲੇ ਮੁਲਾਕਾਤ
ਦੱਸ ਦੇ ਯਾਰ ਇਹਨੂੰ ਕਿਹਨੂੰ ਵੋਟ ਪਾਉਣੀ,
ਦੱਸਣਾ ਕਿ ਅਸੀਂ ਤੇ ਸਾਡੇ ਦੇ ਖੂਨ 'ਚ ਕਾਂਗਰਸ ਹੈਗੀ ਹੈ।
ਕਰਦੇ
ਦੱਸ ਹੁਣ, ਦੱਸ ਕੀ ਚਾਹੁੰਦਾ ਹੈ। ਭਗਵੰਤ ਮਾਨ ਦਾ ਕੰਮ ਹੋ ਗਿਆ।
ਚਲੋ ਚਲੋ, ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਗਰੰਟੀ ਦੇ ਰਹੇ ਆ।
ਸਾਡੇ ਤੇ ਖੂਨ 'ਚ ਕਾਂਗਰਸ।
ਤਾਂ ਲਿਖ ਕੇ ਦਿਓਗੇ ਜੀ ਤੁਸੀਂ ਵੀ? ਤੇ ਭਗਵੰਤ ਮਾਨ ਸਾਹਿਬ ਇਹ ਲਿਖ ਕੇ ਦਿੰਦੇ ਹੁੰਦੇ ਆ, ਇਹ ਵੈਸੇ ਪਰੰਪਰਾ ਆਮ ਆਦਮੀ,
ਪਹਿਲਾਂ ਪਹਿਲਾਂ ਮਾਨ ਸਾਹਿਬ ਤੋਂ ਲਿਖਾ ਲਓ, ਫਿਰ ਮੇਰੇ ਤੋਂ ਲਿਖਾ, ਪੱਕਾ।
ਲਿਖ ਦੋਗੇ? ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਡੋਰ ਟੂ ਡੋਰ।
ਕੀ ਲੱਗਦੀ ਹੈ ਇਹਨੂੰ ਦੱਸ, ਇਹਨੂੰ ਦੱਸ। ਅੱਗ ਸੋਹਣੀ ਲੱਗਦੀ ਹੈ ਮੇਰੀ, ਇਹਨੂੰ ਦੱਸ। ਉਹ ਐਵੇਂ ਨਹੀਂ ਡਰਨਾ। ਇਹਨਾਂ ਨੇ ਕਿਹਾ ਵੀ ਪੱਗ ਤੇਰੇ ਸੋਹਣੀ ਲੱਗਦੀ ਹੈ।
ਹਾਂਜੀ,
ਹਾਂ, ਮੈਨੂੰ ਇਹ ਗੱਲ ਕਿਹਾ।
ਲਗਾਤਾਰ ਰਾਜਾ ਵੜਿੰਗ ਅੱਜ ਐਕਸ਼ਨ ਮੋਡ ਤੇ ਨੇ। ਵੜਿੰਗ ਸਾਹਿਬ, ਇਹ ਬੜੇ ਐਕਸ਼ਨ ਮੋਡ ਤੇ ਜੇ।
ਮੈਂ ਹਮੇਸ਼ਾ ਹੀ ਐਕਸ਼ਨ ਚ ਹੁੰਦਾ, ਤੂੰ ਵੀ ਅੱਜ ਐਕਸ਼ਨ ਚ।
ਤਾਂ ਬਿਲਕੁਲ ਰਾਜਾ ਵੜਿੰਗ ਲੋਕਾਂ ਨਾਲ ਮਿਲਦੇ ਹੋਏ, ਤਾਂ ਨੌਜਵਾਨਾਂ ਨਾਲ ਐਕਸ਼ਨ ਮੋਡ ਤੇ ਨਜ਼ਰ ਆ ਰਹੇ ਨੇ ਰਾਜਾ ਵੜਿੰਗ। ਤਾਂ ਕੈਂਪੇਨ ਦਾ ਇੱਕ ਰੰਗ ਤੁਹਾਡੇ ਨਾਲ ਸਾਂਝਾ ਕਰਤਾ।
ਇਹ ਨੌਜਵਾਨ ਮੁੰਡਾ ਹੈ, ਨੌਜਵਾਨ। ਕਿੰਨੀ ਉਮਰ ਹੈ?
ਮੇਰੀ ਅਠਾਰਾਂ ਸਾਲ।
ਅਠਾਰਾਂ ਸਾਲ ਹੈ। ਵੋਟ ਸਹੀ ਦੱਸੀ ਕਿਹਨੂੰ ਪਾਉਣੀ ਹੈ?
ਪੰਜੇ ਨੂੰ ਪਾਉਣੀ।
ਹੋ ਗਿਆ ਕੰਮ।
ਹੋ ਗਿਆ।
ਹੁਣ ਇਹ ਤੋਂ ਵੱਧ ਨਾ ਉਹ ਭੈਣਾਂ ਮਿਲਣ ਆਉਂਦੀਆਂ ਦੂਰੋਂ ਆ ਮਿਲਦਾ।
ਬਿਲਕੁਲ ਤੁਸੀਂ ਵੇਖੋ ਕਿ ਲਗਾਤਾਰ ਰਾਜਾ ਵੜਿੰਗ ਜਿਹੜੇ ਨੇ ਉਹ ਇਸ ਵੇਲੇ ਐਕਸ਼ਨ ਮੋਡ 'ਚ ਨੇ। ਤਾਂ ਉਹਨਾਂ ਨੇ ਕਿਹਾ ਕਿ ਮੈਂ ਹੁਣ ਪੱਕਾ ਡੇਰਾ ਲਾਇਆ ਔਰ ਜਿੱਤ ਹਾਸਲ ਕਰਾਂਗਾ, ਜਿੱਤ।
ਇਹ ਆਪਣਾ ਨੌਜਵਾਨ ਮੁੰਡਾ, ਦਸ ਹਜ਼ਾਰ ਕਿਹਨੂੰ ਵੋਟ ਪਾਏਗਾ? ਕਾਂਗਰਸ ਨੂੰ ਪਾਏਗਾ ਕਿ ਨਹੀਂ?
ਕਾਂਗਰਸ ਨੂੰ। ਹੁਣ ਦਾ ਸਰਵੇ ਕਰਨਾ ਹੈ, ਲਿਖਾ ਲਾ ਮਾਨ।
ਵਾਕ ਥਰੂ ਕਰਨ ਦੀ ਲੋੜ ਨਹੀਂ ਫਿਰ।
ਬੇਬੇ, ਵੋਟ ਐਤਕੀ ਆਪਾਂ ਇਸ ਐ- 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 ਇਹਨਾਂ ਨੂੰ ਪਾਉਣੀ ਹੈ, ਬੀਬੀ ਸੁਰਿੰਦਰ ਕੌਰ ਨੂੰ, ਆਪਣੀ ਭੈਣ ਨੂੰ ਐਤਕੀ।
ਤਾਂ ਅਨਕਟ ਰਿਵਿਊ ਤੁਹਾਨੂੰ ਦਿਖਾ ਰਹੇ ਹਾਂ। ਰਾਜਾ ਵੜਿੰਗ ਇਸ ਵੇਲੇ ਐਕਸ਼ਨ 'ਚ ਨੇ, ਤਾਂ ਲਗਾਤਾਰ ਲੋਕਾਂ ਨਾਲ ਗੱਲਬਾਤ ਕਰ ਰਹੇ ਨੇ। ਤਾਂ ਉਹਨਾਂ ਨੇ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਕਿਹਾ ਕਿ ਜਿੱਤ ਹਾਸਲ ਹੋਏਗੀ। ਕਾਂਗਰਸ ਪਾਰਟੀ ਵਾਸਤੇ ਪ੍ਰਚਾਰ ਕਰ ਰਹੇ ਨੇ, ਤਾਂ ਉਹਨਾਂ ਨੇ ਕਿਹਾ ਕਿ ਇਸ ਵਾਰ ਜਿੱਤ ਦਾ ਫਤਵਾ ਦਿਆਂਗੇ। ਤਾਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ, ਰਾਜਾ ਵੜਿੰਗ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਵੱਡੀਆਂ ਜਿਹੜੀਆਂ ਨੇ ਉਹ ਜਿੱਤ ਦੇ ਦਾਅਵੇ ਉਹਨਾਂ ਵੱਲੋਂ ਪੇਸ਼ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਜਿੱਤ ਹਾਸਲ ਕਰੇਗੀ, ਕੋਈ ਵੀ ਆ ਜਾਏ, ਲੇਕਿਨ ਇਸ ਵਾਰ ਜਿੱਤ ਕਾਂਗਰਸ ਦੀ ਹੋਵੇਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Jalandhar.